ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰੂ ਪਿਆਰਿਓ, ਜੂਨ 84 ਦਾ ਘੱਲੂਘਾਰਾ ਜਿਹੜਾ ਚੱਲ ਰਿਹਾ ਏ, ਔਰ ਦੋਸਤੋ 2 ਜੂਨ 1984 ਤੋਂ ਲੈ ਕੇ 8 ਜੂਨ 1984 ਤੱਕ ਦੀਆਂ ਸਾਰੇ ਹਾਲਾਤ ਤੇ ਟੋਟਲ ਕਹਾਣੀ ਆਪਾਂ ਤੁਹਾਨੂੰ ਦੱਸਾਂਗੇ ਅੱਜ। ਸੋ ਦੋਸਤੋ, ਵੀਡੀਓ ਸਾਰੀ ਸੁਣਨਾ ਔਰ ਵੀਡੀਓ ਦੇ ਵਿੱਚ ਇਦਾਂ ਦੀਆਂ ਗੱਲਾਂ ਸਾਹਮਣੇ ਆਉਣਗੀਆਂ, ਇਹਨਾਂ ਨੂੰ ਸੁਣ ਕੇ ਤੁਹਾਡੇ ਰੌਂਗਟੇ ਖੜੇ ਹੋ ਜਾਣਗੇ। ਸੋ ਵੀਡੀਓ ਸਾਰੀ ਸੁਣਿਓ ਤੇ ਸ਼ੇਅਰ ਵੀ ਕਰਿਓ। ਇਹ ਦੋ ਭਾਗ ਵੀ ਬਣ ਸਕਦੇ ਆ ਇਹਦੇ, ਹਾਂਜੀ, ਲੇਕਿਨ ਸਾਰੀ ਵੀਡੀਓ ਸੁਣਿਓ, ਬੇਨਤੀ ਹੈ। ਔਰ ਚੈਨਲ ਜਿਨ੍ਹਾਂ ਵੀਰਾਂ ਨੇ ਸਬਸਕ੍ਰਾਈਬ ਨਹੀਂ ਕੀਤਾ, ਉਹ ਜ਼ਰੂਰ ਕਰ ਲਓ। ਤਾਂ ਦੋਸਤੋ, ਆਪਰੇਸ਼ਨ ਬਲੂ ਸਟਾਰ, ਜਿਹਨੂੰ ਕਿ ਪੰਜਾਬੀ 'ਚ ਸਾਕਾ ਨੀਲਾ ਤਾਰਾ ਕਿਹਾ ਜਾਂਦਾ, ਇਹ ਭਾਰਤੀ ਫੌਜ ਵੱਲੋਂ ਉਸ ਸਾਕੇ ਦਾ ਨਾਂ ਰੱਖਿਆ ਗਿਆ ਸੀ ਜਿਹਦੇ ਤਹਿਤ ਭਾਰਤੀ ਫੌਜ ਨੇ ਪੰਜਾਬ ਉੱਪਰ ਇੱਕ ਕਿਸਮ ਦਾ ਹਮਲਾ ਕੀਤਾ ਸੀ। ਇਸ ਹਮਲੇ ਤਹਿਤ ਅੰਮ੍ਰਿਤਸਰ ਨੂੰ ਇਦਾਂ ਘੇਰਾ ਪਾਇਆ ਗਿਆ ਸੀ ਜਿਵੇਂ ਕਿ ਇੱਕ ਮੁਲਕ ਨੂੰ ਘੇਰੀਦਾ ਹੁੰਦਾ। ਅੰਮ੍ਰਿਤਸਰ ਦੇ ਵਿਚਕਾਰ ਸ੍ਰੀ ਦਰਬਾਰ ਸਾਹਿਬ ਉਹ ਕੇਂਦਰੀ ਬਿੰਦੂ ਸੀ ਜਿਹਦੇ ਵਿੱਚੋਂ ਕੁਝ ਵਿਅਕਤੀਆਂ ਨੂੰ ਫੜਨ ਜਾਂ ਮਾਰਨ ਲਈ ਇਹ ਸਾਰੀ ਕਾਰਵਾਈ ਕੀਤੀ ਗਈ ਸੀ। ਫੌਜ, ਤੋਪਾਂ, ਟੈਂਕ, ਬਖਤਰਬੰਦ ਗੱਡੀਆਂ ਇੰਨੀ ਤਾਦਾਦ ਵਿੱਚ ਕਹਿ ਲਈਏ ਵੀ ਤਾਇਨਾਤ ਕੀਤੀਆਂ ਗਈਆਂ ਸਨ, ਜਿਨ੍ਹਾਂ ਦਾ ਮੁਕਾਬਲਾ ਇੱਕ ਪੂਰੇ ਮੁਲਕ ਦੀ ਫੌਜ ਨਾਲ ਕੀਤਾ ਜਾ ਸਕਦਾ ਸੀ। ਜਦੋਂ ਕਿ ਜਿਨ੍ਹਾਂ ਲੋਕਾਂ ਨੂੰ ਫੜਨਾ ਜਾਂ ਮਾਰਨਾ ਸੀ, ਉਹ ਸਾਰੇ ਸਿੱਖ ਕੌਮ ਨਾਲ ਸੰਬੰਧਿਤ ਸਨ ਤੇ ਇਹ ਸਾਰੇ ਸਿਵਲੀਅਨ ਸਨ। ਇਹ ਸਾਰੇ ਸਿੱਖਾਂ ਦੀ ਇੱਕ ਧਾਰਮਿਕ ਜਥੇਬੰਦੀ ਦਮਦਮੀ ਟਕਸਾਲ ਨਾਲ ਸੰਬੰਧਿਤ ਸਨ। ਇਹਨਾਂ ਦੀਆਂ ਆਪਣੀਆਂ ਮੰਗਾਂ ਸਨ ਤੇ ਆਪਣੇ ਮਸਲੇ ਸਨ। ਮੰਗਾਂ ਅਤੇ ਮਸਲੇ ਸਾਰੇ ਧਾਰਮਿਕ ਅਤੇ ਰਾਜਨੀਤਿਕ ਸਨ, ਪਰ ਇਹਨਾਂ ਨੂੰ ਕੁਚਲਣ ਲਈ ਭਾਰਤੀ ਫੌਜ ਨੂੰ ਲਗਾਇਆ ਗਿਆ ਸੀ। ਕੀ ਜਮਹੂਰੀ ਦੇਸ਼ ਵਿੱਚ ਲੋਕਾਂ ਦੀਆਂ ਮੰਗਾਂ ਨੂੰ ਕੁਚਲਣ ਲਈ ਫੌਜ ਦਾ ਇਸਤੇਮਾਲ ਕੀਤਾ ਜਾਂਦਾ? ਦੇਸ਼ ਦੇ ਨਾਗਰਿਕਾਂ ਦਾ ਕੋਈ ਵੀ ਮਸਲਾ ਇੱਦਾਂ ਦਾ ਨਹੀਂ ਹੁੰਦਾ ਜਿਹਨੂੰ ਉੱਥੋਂ ਦੀ ਸਰਕਾਰ ਹੱਲ ਨਾ ਕਰ ਸਕਦੀ ਹੋਵੇ। ਇਹ ਮਸਲੇ ਵੀ ਉਹ ਸਨ ਜਿਨ੍ਹਾਂ ਨੂੰ ਖੁਦ ਸਰਕਾਰ ਵੱਲੋਂ ਖੜ੍ਹੇ ਕੀਤਾ ਗਿਆ ਸੀ। ਆਪਣੇ ਹੀ ਖੜ੍ਹੇ ਕੀਤੇ ਗਏ ਮਸਲਿਆਂ ਨੂੰ ਨਜਿੱਠਣ ਲਈ ਫੌਜ ਦੀ ਵਰਤੋਂ ਕੀਤੀ ਗਈ। ਤੇ ਇਹਦਾ ਦੂਜਾ ਮਤਲਬ ਇਹ ਸੀ ਕਿ ਸਰਕਾਰ ਆਪਣੀ ਜ਼ਿੰਮੇਵਾਰੀ ਨੂੰ ਪੂਰੀ ਕਰਨ 'ਚ ਫੇਲ ਹੋ ਚੁੱਕੀ ਸੀ। ਆਪਣੀ ਅਸਫਲਤਾ ਨੂੰ ਲੁਕਾਉਣ ਲਈ ਫੌਜ ਦੀ ਵਰਤੋਂ ਕੀਤੀ ਗਈ। ਇਸ ਲਈ ਆਪਰੇਸ਼ਨ ਬਲੂ ਸਟਾਰ, ਪਹਿਲੀ ਗੱਲ ਤਾਂ ਇਹ ਕਿ ਸਰਕਾਰ ਨੇ ਆਪਣੀ ਅਸਫਲਤਾ ਨੂੰ ਛੁਪਾਉਣ ਲਈ ਕੀਤਾ ਗਿਆ। ਇਹ ਇੱਕ ਫੌਜੀ ਐਕਸ਼ਨ ਸੀ। ਜਿੱਥੇ ਉਦੇਸ਼ਾਂ ਵਿੱਚ ਬੇਈਮਾਨੀ ਹੋਵੇ ਅਤੇ ਨੀਤੀਆਂ 'ਚ ਫਿਰਕਾ ਪ੍ਰਸਤੀ ਭਰੀ ਹੋਵੇ, ਉੱਥੇ ਅਜਿਹੇ ਫੌਜੀ ਐਕਸ਼ਨਾਂ ਤੋਂ ਚੰਗੇ ਨਤੀਜਿਆਂ ਦੀ ਉਮੀਦ ਕਿਵੇਂ ਰੱਖੀ ਜਾ ਸਕਦੀ ਹੈ? ਆਪਰੇਸ਼ਨ ਬਲੂ ਸਟਾਰ ਦਾ ਅਹਿਮ ਸਮਾਂ 2 ਜੂਨ ਤੋਂ ਲੈ ਕੇ 8 ਜੂਨ ਤੱਕ ਦਾ ਸੀ। ਇਸ ਵਿੱਚੋਂ ਵੀ 5 ਜੂਨ ਦੀ ਰਾਤ ਅਤੇ 6 ਜੂਨ ਦੀ ਸਵੇਰ, ਯਾਨੀ ਕਿ ਅੱਜ, ਇਸ ਸਮੁੱਚੇ ਐਕਸ਼ਨ ਦੀ ਸਿਖਰ ਹੋ ਨਿਬੜਿਆ ਸੀ। ਆਪਰੇਸ਼ਨ ਦਾ ਇੱਕੋ ਇੱਕ ਨਿਸ਼ਾਨਾ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੂੰ, ਜਨਰਲ ਸੁਬੇਗ ਸਿੰਘ ਨੂੰ ਤੇ ਭਾਈ ਅਮਰੀਕ ਸਿੰਘ ਨੂੰ ਜਿਉਂਦਿਆਂ ਗ੍ਰਿਫਤਾਰ ਕਰਨ ਦਾ ਸੀ। ਅਕਾਲੀ ਦਲ ਲੀਡਰਸ਼ਿਪ ਤਾਂ ਉਸੇ ਤਰ੍ਹਾਂ ਹੀ ਇਹ ਸਭ ਕੁਝ ਵਿੱਚ ਆਪਣੇ ਮੌਰ ਭਨਵਾ ਰਹੀ ਸੀ, ਜਿਵੇਂ ਕਿ ਮਾਂ ਨਾਲੋਂ ਹੇਜਲੀ ਫੱਫੇ ਕੁੱਟਣੀ ਹਾਲ ਦੁਹਾਈ ਪਾਉਂਦੀ ਹੁੰਦੀ ਹੈ। ਨਾ ਇੱਥੇ ਪ੍ਰਕਾਸ਼ ਸਿੰਘ ਬਾਦਲ ਸੀ ਤੇ ਨਾ ਇੱਥੇ ਸੁਰਜੀਤ ਸਿੰਘ ਬਰਨਾਲਾ ਸੀ।
ਇਹਨਾਂ ਹੀ ਲੋਕਾਂ ਨੇ ਪੰਜਾਬ 'ਚ ਸਰਕਾਰਾਂ ਬਣਾਈਆਂ ਸੀ, ਅੱਗੇ ਤੋਂ ਬਣਾਉਣੀਆਂ ਸਨ। ਇੱਥੇ ਤਾਂ ਉਹ ਲੋਕ ਵੀ ਨਹੀਂ ਸਨ ਜਿਨ੍ਹਾਂ ਨੇ ਹਜ਼ਾਰਾਂ ਮਰਜੀਵੜਿਆਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੇ ਫੌਜ ਨਾਲ ਲੜਨ ਮਰਨ ਦੀਆਂ ਸੌਹਾਂ ਚੁੱਕੀਆਂ ਤੇ ਚੁਕਵਾਈਆਂ ਸਨ। ਨਾ ਇੱਥੇ ਬਲਵੰਤ ਸਿੰਘ ਸੀ, ਜਿਹੜਾ ਹਰ ਸਰਕਾਰ ਪੰਜਾਬ ਦੇ ਖਜ਼ਾਨੇ ਦਾ ਮਾਲਕ ਹੁੰਦਾ ਸੀ। ਇੱਥੇ ਸਨ ਸਿਰਫ ਸੰਤ ਹਰਚੰਦ ਸਿੰਘ ਲੌਂਗੋਵਾਲ, ਪ੍ਰਧਾਨ ਅਕਾਲੀ ਦਲ, ਤੇ ਗੁਰਚਰਨ ਸਿੰਘ ਟੌਹੜਾ, ਪ੍ਰਧਾਨ ਸ਼੍ਰੋਮਣੀ ਕਮੇਟੀ। ਇਹਨਾਂ ਦਾ ਵੀ ਸ੍ਰੀ ਅਕਾਲ ਤਖਤ ਸਾਹਿਬ ਤੇ ਬੈਠੇ ਸੰਤ ਭਿੰਡਰਾਂ ਵਾਲਿਆਂ ਨਾਲ ਕੋਈ ਸੰਬੰਧ ਨਹੀਂ ਸੀ ਐਡਾ। ਇਹ ਆਪਣੇ ਚੇਲੇ ਚਾਟੜਿਆਂ ਦੇ ਨਾਲ ਸ਼੍ਰੋਮਣੀ ਕਮੇਟੀ ਦੇ ਦਫ਼ਤਰਾਂ 'ਚ ਬੈਠੇ ਸਨ। ਸੋ ਭਾਰਤੀ ਫੌਜ ਦਾ ਘੇਰਾ ਇਹਨਾਂ ਦੀ ਗ੍ਰਿਫਤਾਰੀ ਲਈ ਨਹੀਂ ਸੀ, ਇਹ ਤਾਂ ਇੱਕ ਪੂਰੀ ਪੈਂਤੜੇਬਾਜ਼ੀ ਅਨੁਸਾਰ ਹੀ ਅੰਦਰ ਬੈਠੇ ਸਨ। ਪੈਂਤੜੇਬਾਜ਼ੀ ਇਹ ਸੀ ਕਿ ਆਪਰੇਸ਼ਨ ਬਲੂ ਸਟਾਰ ਦੌਰਾਨ ਉਮੀਦ ਇਹ ਕੀਤੀ ਜਾ ਰਹੀ ਸੀ ਕਿ ਭਿੰਡਰਾਂ ਵਾਲਿਆਂ ਸਮੇਤ ਉਹਨਾਂ ਦੇ ਸਭ ਸੰਗੀ ਸਾਥੀ ਮਾਰ ਦਿੱਤੇ ਜਾਣਗੇ ਅਤੇ ਪਿੱਛੋਂ ਭਾਰਤੀ ਫੌਜੀ ਜਰਨੈਲ ਪੂਰੀ ਇੱਕ ਨੀਤੀ ਤਹਿਤ ਇਹਨਾਂ ਨੂੰ ਸਿੱਖ ਕੌਮ ਦੇ ਹੀਰੋ ਬਣਾ ਕੇ ਗ੍ਰਿਫਤਾਰ ਕਰਨਗੇ ਅਤੇ ਫਿਰ ਮੁਕੱਦਮੇ ਚਲਾ ਕੇ ਰਿਹਾ ਕਰਨਗੇ। ਪਰ ਸੰਤ ਭਿੰਡਰਾਂ ਵਾਲੇ ਜਨਰਲ ਸੁਬੇਗ ਸਿੰਘ ਨੇ ਅੰਦਰ ਐਦਾਂ ਦਾ ਪ੍ਰਬੰਧ ਕੀਤਾ ਹੋਇਆ ਸੀ ਜਿਹਦੇ ਨਾਲ ਫੌਜੀ ਜਰਨੈਲਾਂ ਦੀਆਂ ਸਾਰੀਆਂ ਪੈਂਤੜੇਬਾਜ਼ੀਆਂ ਫੇਲ ਹੋ ਕੇ ਰਹਿ ਗਈਆਂ ਸੀ। ਇੱਦਾਂ ਕਿਹਾ ਜਾਂਦਾ ਕਿ ਜਿਸ ਦਿਨ 5 ਜੂਨ ਭਾਰਤੀ ਫੌਜ ਨੇ ਸ੍ਰੀ ਦਰਬਾਰ ਸਾਹਿਬ ਉੱਪਰ ਪੂਰਾ ਤਾਬੜਤੋੜ ਹਮਲਾ ਕਰਨਾ ਸੀ, ਤਾਂ ਜਨਰਲ ਸੁਬੇਗ ਸਿੰਘ ਨੇ ਸੰਤਾਂ ਨੂੰ ਦੱਸਤਾ ਸੀ ਕਿ ਅੱਜ ਪੂਰੇ ਹਮਲੇ ਦੀ ਸੰਭਾਵਨਾ ਹੈ, ਤੁਸੀਂ ਦੱਸੋ ਕਿ ਫੌਜ ਦਾ ਮੁਕਾਬਲਾ ਕਰਕੇ ਨਿਕਲਣਾ ਹੈ ਜਾਂ ਸ਼ਹਾਦਤਾਂ ਦੇਣੀਆਂ ਹੈ। ਜਿਵੇਂ ਕਹੋਗੇ ਉਸੇ ਤਰ੍ਹਾਂ ਦਾ ਹੀ ਮੈਂ ਪ੍ਰਬੰਧ ਕਰ ਸਕਦਾ। ਫੌਜ ਨੂੰ ਮਾਰਨ ਉਪਰੰਤ ਤੁਹਾਨੂੰ ਕੱਢ ਕੇ ਬਾਹਰ ਵੀ ਲਿਜਾ ਸਕਦਾ ਮੈਂ ਅਤੇ ਤੁਹਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਸ਼ਹੀਦੀ ਵੀ ਪਾ ਸਕਦਾ ਮੈਂ। ਸੰਤ ਜੀ ਨੇ ਜਵਾਬ ਦਿੱਤਾ ਕਿ ਫੌਜ ਦੀਆਂ ਗੋਡੀਆਂ ਲਵਾ ਕੇ ਸ਼ਹਾਦਤਾਂ ਪਾਉਣੀਆਂ, ਸ਼ਹਾਦਤਾਂ ਦਿੱਤੇ ਬਗੈਰ ਕੌਮ ਜਾਗਣੀ ਨਹੀਂ। ਸੰਤਾਂ ਦਾ ਇਹ ਜਵਾਬ ਸੁਣ ਕੇ ਜਨਰਲ ਸਾਹਿਬ ਨੇ ਕਿਹਾ ਸੀ ਕਿ ਸੰਤ ਜੀ ਫਿਕਰ ਨਾ ਕਰੋ, ਸ਼ਹੀਦੀ ਦੇਣ ਤੋਂ ਪਹਿਲਾਂ ਮੈਂ ਫੌਜ ਦੀਆਂ ਸਾਰੀਆਂ ਪੈਂਤੜੇਬਾਜ਼ੀਆਂ ਫੇਲ ਕਰਨੀਆਂ। ਇਹਨਾਂ ਪੈਂਤੜੇਬਾਜ਼ੀਆਂ ਦੇ ਫੇਲ ਕਰ ਦਿੱਤੇ ਜਾਣ ਕਾਰਨ ਹੀ ਫੌਜੀ ਜਰਨੈਲ ਸੰਤ ਲੌਂਗੋਵਾਲ ਤੇ ਟੌਹੜੇ ਨੂੰ ਸਿੱਖ ਕੌਮ ਦੇ ਹੀਰੋ ਬਣਾ ਕੇ ਪੇਸ਼ ਨਹੀਂ ਕਰ ਸਕੇ ਸੀ, ਨਹੀਂ ਤਾਂ ਫੌਜੀ ਜਰਨੈਲਾਂ ਦਾ ਨਿਸ਼ਾਨਾ ਲੌਂਗੋਵਾਲ ਤੇ ਟੌਹੜੇ ਨੂੰ ਹੀਰੋ ਬਣਾ ਕੇ ਬਾਹਰ ਕੱਢਣ ਦਾ ਹੀ ਸੀ। ਮਤਲਬ ਕਿ ਆਪਰੇਸ਼ਨ ਬਲੂ ਸਟਾਰ ਦੇਸ਼ ਦੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦੀ ਸਭ ਤੋਂ ਵੱਡੀ ਅੰਦਾਜ਼ੇ ਦੀ ਭੁੱਲ ਸੀ। ਉਹਦੀ ਇਸ ਭੁੱਲ ਨੇ ਆਪਰੇਸ਼ਨ ਬਲੂ ਸਟਾਰ ਨੂੰ ਇੰਦਰਾ ਗਾਂਧੀ ਦੀ ਅੰਤਮ ਲੜਾਈ ਬਣਾਤਾ। ਸਿੱਖ ਕੌਮ ਤਾਂ ਕੁਚਲੀ ਹੀ ਗਈ ਸੀ, ਇਹਦੇ ਵਿੱਚ ਕੋਈ ਸ਼ੱਕ ਨਹੀਂ। ਸਿੱਖ ਕੌਮ ਦੇ ਹੀਰੇ ਸ਼ਹੀਦੀਆਂ ਵੀ ਪਾ ਗਏ, ਇਹ ਵੀ 20ਵੀਂ ਸਦੀ ਦੀ ਇੱਕ ਜ਼ਬਰਦਸਤ ਮਿਸਾਲ ਹੈ। ਪਰ ਇਸ ਸਭ ਕੁਝ ਦੇ ਨਾਲ ਨਾਲ ਸ਼ਹੀਦੀ ਪਾਉਣ ਵਾਲੇ ਸੂਰਮਿਆਂ ਨੇ ਫੌਜ ਦੇ ਅਤੇ ਸਰਕਾਰ ਦੇ ਸਾਰੇ ਪੈਂਤੜੇ ਫੇਲ ਕਰਕੇ ਦਿਖਾਏ। ਹੁਣ ਤੱਕ ਬਲੂ ਸਟਾਰ ਬਾਰੇ ਬਹੁਤ ਲੇਖਕ ਲਿਖ ਚੁੱਕੇ ਨੇ, ਪਰ ਜੇਕਰ ਕੋਈ ਲਿਖਤ ਸਭ ਤੋਂ ਵੱਧ ਪ੍ਰਵਾਨ ਕੀਤੀ ਜਾ ਸਕਦੀ ਹੈ, ਉਹ ਖੁਸ਼ਵੰਤ ਸਿੰਘ ਦੀ History of the Sikhs volume ਦੂਜਾ, 1839 ਤੋਂ ਲੈ ਕੇ 2004। ਇਹਦੇ ਵਿੱਚ ਪੰਨੇ 357 ਤੋਂ ਲੈ ਕੇ 378 ਤੱਕ ਚੈਪਟਰ 21ਵਾਂ ਹੈ। ਇਸ ਲਿਖਤ ਦੇ ਨਾਲ ਨਾਲ ਇੱਕ ਅਨੁਭਵ ਹੈ ਕਿ ਜਾਣਕਾਰੀ ਮਿਲ ਕੇ ਇਸ ਬਿਰਤਾਂਤ ਨੂੰ ਸੱਚਮੁੱਚ ਹੀ ਇੱਕ ਇਤਿਹਾਸਕ ਅਹਿਮੀਅਤ ਵਾਲਾ ਸੱਚ ਬਣਾ ਦਿੰਦੇ।
2 ਜੂਨ 1984 ਦੀ ਸ਼ਾਮ ਨੂੰ ਦੇਸ਼ ਦੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਨੇ ਅਕਾਲੀਆਂ ਤੇ ਸੰਤ ਭਿੰਡਰਾਂ ਵਾਲਿਆਂ ਦੇ ਖਿਲਾਫ ਕੋਈ ਐਕਸ਼ਨ ਲੈਣ ਲਈ ਇਹ ਕਹਿ ਕੇ ਟੀਵੀ ਤੋਂ ਸੰਬੋਧਨ ਕਰਦਿਆਂ ਕਿਹਾ ਸੀ ਕਿ ਅਕਾਲੀਆਂ ਨਾਲ ਜਿੰਨੀ ਵਾਰ ਵੀ ਗੱਲਾਂ ਬਾਤਾਂ ਕਰਕੇ ਮਸਲਿਆਂ ਦਾ ਜੋ ਵੀ ਹੱਲ ਕੱਢਣ ਦੀ ਕੋਸ਼ਿਸ਼ ਕੀਤੀ ਗਈ ਸੀ, ਅਕਾਲੀਆਂ ਨੇ ਹਰ ਵਾਰ ਹੀ ਆਪਣੀਆਂ ਮੰਗਾਂ ਬਾਰੇ ਸਟੈਂਡ ਬਦਲ ਲਿਆ। ਉਹ ਹਰ ਮੀਟਿੰਗ ਵਿੱਚ ਹੋਰ ਨਵੀਆਂ-ਨਵੀਆਂ ਗੱਲਾਂ ਜੋੜਦੇ ਰਹੇ ਸਨ। ਉਹਨਾਂ ਦੇ ਇਸ ਬਦਲਵੇਂ ਸਟੈਂਡ ਨੂੰ ਦੇਖ ਕੇ ਇਉਂ ਲੱਗਣ ਲੱਗ ਪਿਆ ਏ ਜਿਵੇਂ ਕਿ ਉਹਨਾਂ ਦੀ ਵਾਗਡੋਰ ਲੁੱਟਮਾਰ ਅਤੇ ਕਤਲੋਗਾਰਤ ਕਰਨ ਵਾਲੇ ਅੱਤਵਾਦੀਆਂ ਦੇ ਹੱਥ ਆ ਗਈ ਹੁੰਦੀ ਹੈ। ਸਿੱਖਾਂ ਦੇ ਪਵਿੱਤਰ ਅਸਥਾਨਾਂ ਵਿੱਚ ਇਹੋ ਜਿਹੇ ਲੋਕ ਹੀ ਕਾਬਜ਼ ਹੋ ਗਏ ਨੇ। ਇਉਂ ਉਹਨਾਂ ਨੇ ਪਵਿੱਤਰ ਅਸਥਾਨਾਂ ਦੀ ਪਵਿੱਤਰਤਾ ਨੂੰ ਭੰਗ ਕਰਕੇ ਰੱਖ ਦਿੱਤਾ। ਤਾਂ ਟੀਵੀ ਤੋਂ ਸੰਬੋਧਨ ਕਰਦਿਆਂ ਹੀ ਇੰਦਰਾ ਗਾਂਧੀ ਨੇ ਇਹ ਵੀ ਕਿਹਾ ਕਿ ਸਾਡੀ ਸਰਕਾਰ ਨੇ ਅਕਾਲੀਆਂ ਦੀਆਂ ਮੰਗਾਂ ਨੂੰ ਹਰ ਸੰਭਵ ਤਰੀਕੇ ਨਾਲ ਮੰਨਣ ਦੀ ਕੋਸ਼ਿਸ਼ ਕੀਤੀ ਸੀ, ਪਰ ਅਕਾਲੀ ਹਰ ਵਾਰ ਪਿੱਛੇ ਹੀ ਹਟਦੇ ਰਹੇ ਸਨ। ਜਦੋਂ ਸਰਕਾਰ ਕੋਲ ਕੋਈ ਚਾਰਾ ਹੀ ਨਹੀਂ ਰਿਹਾ, ਤਾਂ ਹੀ ਉਹ ਇਸ ਸੰਦੇਸ਼ ਰਾਹੀਂ ਜਾਣਨਾ ਚਾਹੁੰਦੀ ਹੈ ਕਿ ਆਖਰ ਅਜਿਹੀ ਸਥਿਤੀ ਵਿੱਚ ਸਰਕਾਰ ਕੀ ਕਰ ਸਕਦੀ ਹੈ। ਇਹ ਭਿੰਡਰਾਂ ਵਾਲਾ ਹਰ ਰੋਜ਼ ਹੀ ਹਿੰਦੂ ਸਰਕਾਰ ਅਤੇ ਦਿੱਲੀ ਦਰਬਾਰ ਦੇ ਖਿਲਾਫ ਨਫ਼ਰਤ ਭਰੀਆਂ ਤਕਰੀਰਾਂ ਕਰਦਾ ਆ ਰਿਹਾ ਏ। ਉਹ ਅਕਾਲ ਤਖਤ ਉੱਪਰ ਮੋਰਚਾ ਬੰਦ ਹੋਇਆ ਬੈਠਾ। ਹੁਣ ਅਕਾਲੀਆਂ ਨੇ ਇਹ ਵੀ ਧਮਕੀ ਦਿੱਤੀ ਹੈ ਕਿ ਉਹਨਾਂ ਨੇ ਪੰਜਾਬ ਵਿੱਚੋਂ ਬਾਹਰਲੇ ਸੂਬਿਆਂ ਲਈ ਅਨਾਜ ਦਾ ਇੱਕ ਵੀ ਦਾਣਾ ਨਹੀਂ ਜਾਣ ਦੇਣਾ। ਇਸ ਮਨੋਰਥ ਲਈ ਉਹਨਾਂ ਨੇ ਇੱਕ ਪਾਸੇ ਤਾਂ ਪੰਜਾਬ ਦੀਆਂ ਅਨਾਜ ਮੰਡੀਆਂ ਬੰਦ ਕਰਵਾਤੀਆਂ ਤੇ ਦੂਜੇ ਪਾਸੇ ਉਹ ਕਿਸਾਨਾਂ ਨੂੰ ਕਹਿ ਰਹੇ ਨੇ ਕਿ ਸਰਕਾਰ ਨੂੰ ਮੁਆਵਜ਼ਾ ਦੇਣਾ ਬੰਦ ਕਰ ਦਿਓ ਤੇ ਇਹੀ ਮਾਮਲਾ ਅਕਾਲ ਤਖਤ ਨੂੰ ਭੇਜੋ। ਹੁਣ ਦੇਸ਼ ਦੇ ਪ੍ਰਧਾਨ ਮੰਤਰੀ ਦਾ ਇਹ ਟੀਵੀ ਸੰਦੇਸ਼ ਨਿਰਾ ਝੂਠ ਦਾ ਪਲੰਦਾ ਸੀ। ਲੋਕਾਂ ਨੂੰ ਯਾਦ ਹੋਊਗਾ ਕਿ ਇਹੋ ਪ੍ਰਧਾਨ ਮੰਤਰੀ ਸੀ ਜਿਹਨੇ ਪਹਿਲਾਂ ਪਾਰਲੀਮੈਂਟ ਨੂੰ ਭੰਗ ਕਰਕੇ ਤੇ ਭਾਰਤੀ ਸੰਵਿਧਾਨ ਦੀਆਂ ਧੱਜੀਆਂ ਉਡਾ ਕੇ ਦੇਸ਼ 'ਚ 25 ਅਪ੍ਰੈਲ 1975 ਦੀ ਰਾਤ ਨੂੰ ਸਾਰੇ ਦੇਸ਼ ਵਿੱਚ ਐਮਰਜੈਂਸੀ ਲਾ ਦਿੱਤੀ ਸੀ ਔਰ ਦੇਸ਼ ਵਿਚਲੀਆਂ ਸਭ ਵਿਰੋਧੀ ਪਾਰਟੀਆਂ ਦੇ ਨੇਤਾਵਾਂ ਨੂੰ ਰਾਤੋਂ ਰਾਤ ਗ੍ਰਿਫਤਾਰ ਕਰ ਲਿਆ ਸੀ। ਕਾਰਨ ਸਿਰਫ ਇਹ ਸੀ ਕਿ ਦੇਸ਼ ਦੀ ਸੁਪਰੀਮ ਕੋਰਟ ਨੇ ਇੰਦਰਾ ਗਾਂਧੀ ਦੀ ਚੋਣ ਨੂੰ ਰੱਦ ਕਰ ਦਿੱਤਾ ਸੀ। ਇਸ ਪ੍ਰਧਾਨ ਮੰਤਰੀ ਨੂੰ ਦੇਸ਼ ਦੀ ਸੁਪਰੀਮ ਕੋਰਟ ਦਾ ਫੈਸਲਾ ਵੀ ਪ੍ਰਵਾਨ ਨਹੀਂ ਸੀ। ਉਹਨੂੰ ਅਕਾਲੀਆਂ ਨਾਲ ਕਿੰਨੀ ਕੁ ਹਮਦਰਦੀ ਹੋ ਸਕਦੀ ਸੀ ਭਲਾ? ਇਸ ਲਈ ਇੰਦਰਾ ਗਾਂਧੀ ਮੁੱਢ ਤੋਂ ਹੀ ਵਾਰ-ਵਾਰ ਝੂਠ ਬੋਲਦੀ ਆਈ ਸੀ ਤੇ ਉਹਦਾ 2 ਜੂਨ ਵਾਲਾ ਕੌਮ ਦੇ ਨਾਂ ਜਾਰੀ ਕੀਤਾ ਸਮੁੱਚਾ ਟੀਵੀ ਸੰਦੇਸ਼ ਵੀ ਨਿਰਾ ਝੂਠ ਦਾ ਪਲੰਦਾ ਸੀ। ਅਨਾਜ ਨੂੰ ਪੰਜਾਬ ਤੋਂ ਬਾਹਰ ਜਾਣ ਤੋਂ ਰੋਕਣਾ, ਰਸਤੇ ਰੋਕਣਾ, ਮਾਮਲਾ ਰੋਕਣਾ, ਇਹ ਅਕਾਲੀਆਂ ਦੀਆਂ ਕਾਰਵਾਈਆਂ ਨਹੀਂ ਸਨ, ਸਗੋਂ ਪੰਜਾਬ ਦੇ ਕਿਸਾਨਾਂ ਦੀਆਂ ਕਾਰਵਾਈਆਂ ਸਨ। ਜਿਸ ਪ੍ਰਧਾਨ ਮੰਤਰੀ ਨੂੰ ਇਹ ਵੀ ਨਹੀਂ ਪਤਾ ਕਿ ਉਹਦੇ ਅੰਦਾਜ਼ਿਆਂ ਨੇ ਤਾਂ ਗਲਤ ਹੋਣਾ ਹੀ ਹੋਣਾ ਸੀ। ਤਾਂ ਇੰਦਰਾ ਗਾਂਧੀ ਨੇ ਆਪਣੇ ਟੀਵੀ ਸੰਦੇਸ਼ ਦੇ ਅਖੀਰ 'ਚ ਕਿਹਾ ਸੀ ਕਿ ਅਕਾਲੀਆਂ ਨੂੰ ਚਾਹੀਦਾ ਕਿ ਜੋ ਕੁਝ ਸਰਕਾਰ ਉਹਨਾਂ ਲਈ ਦੇ ਸਕਦੀ ਸੀ ਉਹ ਇਹਨੂੰ ਪ੍ਰਵਾਨ ਕਰਨ ਅਤੇ ਆਪਣੀ ਜੱਦੋ-ਜਹਿਦ ਨੂੰ ਬੰਦ ਕਰ ਦੇਣ।
ਆਪਣੇ ਅਖੀਰਲੇ ਵਾਕ ਨੂੰ ਇੰਦਰਾ ਗਾਂਧੀ ਨੇ ਬੜਾ ਜ਼ੋਰ ਦੇ ਕੇ ਕਿਹਾ ਸੀ ਕਿ ਖੂਨ ਨਾ ਬਹਾਓ, ਸਗੋਂ ਨਫ਼ਰਤ ਨੂੰ ਖਤਮ ਕਰੋ, Don't shed blood, shed hatred. ਪਰ ਇਸ ਸੰਦੇਸ਼ ਦੇ ਖਤਮ ਹੋਣ ਤੋਂ ਪਹਿਲਾਂ ਹੀ ਪੰਜਾਬ 'ਚ ਫੌਜ ਨੂੰ ਪੂਰੀ ਤਰ੍ਹਾਂ ਤੈਨਾਤ ਕਰ ਦਿੱਤਾ ਗਿਆ ਸੀ ਅਤੇ ਪੰਜਾਬ 'ਚ ਕਰਫਿਊ ਲਵਾਤਾ। 3 ਜੂਨ ਨੂੰ ਇਹ ਗੁਰੂ ਅਰਜਨ ਦੇਵ ਮਹਾਰਾਜ ਦਾ ਸ਼ਹੀਦੀ ਪੁਰਬ ਸੀ। 2 ਜੂਨ ਨੂੰ ਕੋਈ ਕਰਫਿਊ ਨਹੀਂ ਸੀ। ਇਸ ਲਈ ਸਿੱਖ ਸ਼ਰਧਾਲੂ ਹੁੰਮ ਹੁਮਾ ਕੇ 2 ਜੂਨ ਦੀ ਰਾਤ ਨੂੰ ਹੀ ਪਿੰਡਾਂ 'ਚੋਂ ਸ੍ਰੀ ਦਰਬਾਰ ਸਾਹਿਬ ਵਿਖੇ ਪਹੁੰਚ ਗਏ ਸੀ। ਪੰਜਾਬ ਫੌਜ ਦੇ ਹਵਾਲੇ ਕੀਤਾ ਜਾ ਚੁੱਕਿਆ ਸੀ। ਰਾਤ ਨੂੰ ਅਗਲਾ ਦਿਨ ਚੜ੍ਹਨ ਤੋਂ ਪਹਿਲਾਂ ਹੀ ਕਰਫਿਊ ਲਾਤਾ। ਪਿੰਡਾਂ ਦੇ ਆਮ ਲੋਕਾਂ ਨੂੰ ਕੀ ਪਤਾ ਲੱਗ ਸਕਦਾ ਸੀ ਇਸ ਚੀਜ਼ ਦਾ? ਸਰਕਾਰ ਲੋਕਾਂ ਵੱਲੋਂ ਇੰਨੀ ਬੇਪਰਵਾਹ ਹੋਈ ਬੈਠੀ ਸੀ ਕਿ ਉਹਨੂੰ ਨਾ ਕਿਸੇ ਸ਼ਹੀਦੀ ਪੁਰਬ ਦਾ ਪਤਾ ਸੀ ਤੇ ਨਾ ਹੀ ਲੋਕਾਂ ਦੀ ਆਵਾਜਾਈ ਦਾ ਕੋਈ ਪਤਾ ਸੀ। ਬਸ ਉਸ ਨੂੰ ਇੱਕੋ ਗੱਲ ਦਾ ਪਤਾ ਸੀ ਕਿ ਪੰਜਾਬ ਨੂੰ ਫੌਜ ਭੇਜ ਕੇ ਘੇਰਾ ਕਿੱਦਾਂ ਪਾਉਣਾ। ਇੰਦਰਾ ਗਾਂਧੀ ਦੀ ਹਰ ਗੱਲ ਝੂਠੀ ਸੀ। ਪੰਜਾਬ 'ਚ ਤੈਨਾਤ ਫੌਜ ਜਿਹੜੀ ਕੀਤੀ ਉਹਨੇ, ਤਾਂ ਉਹਦਾ ਅਤੇ ਸ੍ਰੀ ਦਰਬਾਰ ਸਾਹਿਬ 'ਚ ਫੌਜ ਦਾ ਹਮਲਾ ਕਰਾਉਣ ਦਾ ਪ੍ਰੋਗਰਾਮ ਕੋਈ ਅਚਨਚੇਤ ਪੈਦਾ ਹੋਇਆ ਸਮਾਂ ਨਹੀਂ ਸੀ, ਸਗੋਂ ਇਹ ਸੋਚਿਆ ਵਿਚਾਰਿਆ ਹੋਇਆ ਫੈਸਲਾ ਸੀ ਇੰਦਰਾ ਦਾ। 1983 ਅਤੇ 84 ਦੀਆਂ ਸਰਦੀਆਂ ਦਾ ਸਮਾਂ, ਦਸੰਬਰ ਅਤੇ ਜਨਵਰੀ, ਫੌਜ ਦੀਆਂ ਸਪੈਸ਼ਲ ਟੁਕੜੀਆਂ ਨੂੰ ਇੱਦਾਂ ਦੀ ਟ੍ਰੇਨਿੰਗ ਦੇਣ ਵਿੱਚ ਗੁਜ਼ਰਿਆ ਸੀ, ਜਦੋਂ ਕਿ ਐਸੀ ਸਪੈਸ਼ਲ ਫੌਜ ਤਿਆਰ ਕੀਤੀ ਗਈ ਸੀ ਜਿਹਨੇ ਕਮਾਂਡੋਆਂ ਵਾਂਗ ਸ੍ਰੀ ਦਰਬਾਰ ਸਾਹਿਬ 'ਚ ਦਾਖਲ ਹੋਣਾ ਸੀ। ਅੰਦਰ ਵੜ ਕੇ ਫਿਰ ਅੰਦਰਲੀਆਂ ਪ੍ਰਸਥਿਤੀਆਂ ਅਨੁਸਾਰ ਲੁਕਦੇ ਛਿਪਦੇ ਹੋਏ ਅੱਗੇ ਸ੍ਰੀ ਅਕਾਲ ਤਖਤ ਸਾਹਿਬ ਵੱਲ ਵਧਣਾ ਸੀ। ਸ੍ਰੀ ਦਰਬਾਰ ਸਾਹਿਬ ਦੀ ਅੰਦਰਲੀ ਸਥਿਤੀ ਐਸੀ ਸੀ ਕਿ ਫੌਜ ਲਈ ਸਿੱਧਾ ਹਮਲਾ ਕਰਨਾ ਸੰਭਵ ਨਹੀਂ ਸੀ। ਇਸ ਕੰਮ ਲਈ ਫੌਜੀਆਂ ਨੂੰ ਸਪੈਸ਼ਲ ਟ੍ਰੇਨਿੰਗ ਦਿੱਤੀ ਗਈ ਸੀ। ਤਾਂ ਦੋਸਤੋ, ਇਹ ਜਿਹੜੀ ਟ੍ਰੇਨਿੰਗ ਸੀਗੀ, ਇਹ ਮਸੂਰੀ ਦੇ ਨੇੜੇ ਇੱਕ ਪਹਾੜੀ ਪਿੰਡ ਚਕਰਾਤਾ ਵਿਖੇ ਦਿੱਤੀ ਗਈ ਸੀ ਔਰ ਇਸ ਜਿਹੜੀ ਟ੍ਰੇਨਿੰਗ ਸੀਗੀ, ਇਹਨੂੰ ਵੀ ਆਪਰੇਸ਼ਨ ਦਾ ਨਾਮ ਦਿੱਤਾ ਗਿਆ ਸੀ। ਇਸ ਆਪਰੇਸ਼ਨ ਦਾ ਨਾਮ ਸੀ ਆਪਰੇਸ਼ਨ ਸਨਡਾਊਨ, ਠੀਕ ਹੈ ਜੀ। ਔਰ ਉਸ ਤੋਂ ਬਾਅਦ ਤਾਂ ਬਕਾਇਦਾ ਸ੍ਰੀ ਦਰਬਾਰ ਸਾਹਿਬ ਦਾ ਮਾਡਲ ਬਣਾਇਆ ਗਿਆ, ਮਤਲਬ ਕਿ ਉਸੇ ਤਰ੍ਹਾਂ ਦਾ ਖੁੱਲ੍ਹਾ ਪੁਆਇੰਟ, ਫਿਰ ਪਰਕਰਮਾ, ਪਰਕਰਮਾ ਦੇ ਕਮਰੇ ਅਤੇ ਬਰਾਂਡੇ, ਸਰੋਵਰ ਵਿਚਕਾਰ ਸ੍ਰੀ ਦਰਬਾਰ ਸਾਹਿਬ, ਫਿਰ ਦਰਬਾਰ ਸਾਹਿਬ ਤੋਂ ਲੈ ਕੇ ਦਰਸ਼ਨੀ ਡਿਉਢੀ ਤੱਕ ਦਾ ਪੁਲ, ਪੁਲ ਦੇ ਸਾਹਮਣੇ ਸ੍ਰੀ ਅਕਾਲ ਤਖਤ ਸਾਹਿਬ, ਇੱਦਾਂ ਸਾਰਾ ਕੁਝ ਦਾ ਮਾਡਲ ਤਿਆਰ ਕਰਕੇ ਇਹਦੇ ਵਿੱਚ ਦਾਖਲ ਕਿਵੇਂ ਹੋਣਾ, ਕਿਵੇਂ ਸਰੋਵਰ ਵਿੱਚੋਂ ਦੀ ਤੈਰ ਕੇ ਦੁਬਾਰਾ ਦਰਬਾਰ ਸਾਹਿਬ 'ਚ ਵੜਨਾ ਅਤੇ ਉੱਥੇ ਆਪਣੀ ਪੋਜੀਸ਼ਨ ਮਜ਼ਬੂਤ ਕਰਕੇ ਦਰਸ਼ਨੀ ਡਿਉਢੀ ਦੀ ਓਟ ਲੈ ਕੇ ਸ੍ਰੀ ਅਕਾਲ ਤਖਤ ਸਾਹਿਬ ਵੱਲ ਵਧਣਾ, ਇੱਥੇ ਪੂਰੀ ਤਾਕਤ ਨਾਲ ਲੜਾਈ ਕਰਨ ਦੀ ਪੂਰੀ ਸਿਖਲਾਈ ਦਿੱਤੀ ਗਈ ਸੀ। ਸੋ ਇਸ ਤਰ੍ਹਾਂ ਦਾ ਮਾਡਲ ਤਿਆਰ ਕਰਨ ਤੋਂ ਪਹਿਲਾਂ ਮਿਲਟਰੀ ਦੇ, ਵਿਜੀਲੈਂਸ ਦੇ ਅਤੇ ਹੋਰ ਗੁਪਤ ਏਜੰਸੀਆਂ ਦੇ ਉਹ ਸਿੱਖ ਅਫਸਰ ਜਿਹੜੇ ਸਰਕਾਰ ਵੱਲੋਂ ਨਿਯੁਕਤ ਕੀਤੇ ਗਏ ਸਨ, ਅੰਦਰ ਸ੍ਰੀ ਦਰਬਾਰ ਸਾਹਿਬ ਦੇ ਕਹਿ ਲਈਏ ਵੀ ਜਿਹੜੇ ਸ਼ਰਧਾਲੂਆਂ ਦੇ ਭੇਸ ਵਿੱਚ ਜਾ ਕੇ ਸਾਰਾ ਕੁਝ ਦਾ ਨਕਸ਼ਾ ਤਿਆਰ ਕਰਦੇ ਸੀ। ਇਸ ਸਿੱਖਿਆ ਦੀ ਮੋਟੀ ਜਿਹੀ ਰੂਪਰੇਖਾ ਇੱਦਾਂ ਸੀ ਕਿ ਦਾਖਲ ਹੋਣ ਵਾਲੇ ਦਰਵਾਜ਼ਿਆਂ ਦੀਆਂ ਪੌੜੀਆਂ ਉਤਰਨੀਆਂ ਪੈਂਦੀਆਂ ਸਨ। ਇਹਨਾਂ ਪੌੜੀਆਂ ਤੋਂ ਪਰਕਰਮਾ ਦੀ ਚੌੜਾਈ ਅੰਦਾਜ਼ਨ 20-25 ਫੁੱਟ ਸੀ। ਫੇਰ ਸਰੋਵਰ ਸੀ। ਤਾਂ ਪਹਿਲਾਂ ਕਮਾਂਡੋ ਨੇ ਪੌੜੀਆਂ ਉਤਰ ਕੇ ਅਤੇ ਕੋਢੇ-ਕੋਢੇ ਰਹਿ ਕੇ ਬੜੀ ਤੇਜ਼ੀ ਨਾਲ ਸਰੋਵਰ ਵਿੱਚ ਛਾਲਾਂ ਮਾਰਨੀਆਂ ਸੀ। ਸਰੋਵਰ ਅੱਗੇ ਸ੍ਰੀ ਦਰਬਾਰ ਸਾਹਿਬ ਤੱਕ ਕਾਫੀ ਚੌੜਾ। ਸਰੋਵਰ ਦੀ ਇਹ ਚੌੜਾਈ ਡੱਡੂਆਂ ਵਾਂਗ ਤੈਰ ਕੇ ਪਾਰ ਕਰਨੀ ਸੀ ਇਹਨਾਂ ਨੇ। ਪਾਰ ਕਰਕੇ ਇਹਨਾਂ ਨੇ ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੜ ਕੇ ਆਪਣੀ ਪੋਜੀਸ਼ਨ ਸੰਭਾਲਣੀ ਸੀ। ਦਰਬਾਰ ਸਾਹਿਬ ਦੇ ਉੱਪਰ ਅਸਮਾਨ ਵਿੱਚੋਂ ਹੈਲੀਕਾਪਟਰਾਂ ਰਾਹੀਂ ਰਾਤ ਨੂੰ ਕਮਾਂਡੋਆਂ ਨੇ ਉਤਰਨਾ ਸੀ। ਇਉਂ ਸਭ ਨੇ ਸ੍ਰੀ ਦਰਬਾਰ ਸਾਹਿਬ 'ਚ ਆਪਣੀ ਬੱਝਵੀਂ ਤਾਕਤ ਨਾਲ ਦਰਸ਼ਨੀ ਡਿਉਢੀ ਰਾਹੀਂ ਇੱਕਦਮ ਕਰਾਲਿੰਗ ਕਰਦੇ ਹੋਏ ਸਭ ਨੇ ਸ੍ਰੀ ਅਕਾਲ ਤਖਤ ਸਾਹਿਬ ਵੱਲ ਵਧਣਾ ਸੀ। ਇਹਦੇ ਨਾਲ ਹੀ ਬਾਹਰੋਂ ਦੱਖਣੀ ਅਤੇ ਪੂਰਬੀ ਦਰਵਾਜ਼ਿਆਂ ਰਾਹੀਂ ਦਾਖਲ ਹੋਏ ਕਮਾਂਡੋ ਨੇ ਵੀ ਹਮਲਾ ਕਰਨਾ ਸੀ। ਸਾਰਿਆਂ ਨੇ ਇਹ ਐਕਸ਼ਨ ਇੱਕੋ ਸਮੇਂ ਦੇ ਪੂਰੇ ਜ਼ੋਰ ਨਾਲ ਕਰਨਾ ਸੀ। ਤਾਂ ਇਹਨਾਂ ਦੀ ਸਹਾਇਤਾ ਲਈ ਟੈਂਕ ਵੀ ਸਨ, ਹੈਲੀਕਾਪਟਰ ਵੀ ਸਨ, ਗੁਆਂਢੀ ਘਰਾਂ ਉੱਪਰ ਮੋਰਚਿਆਂ 'ਚ ਬੈਠੇ ਫੌਜੀ ਵੀ ਸਨ। ਇਹ ਤਿਆਰੀ ਹੀ ਦੱਸਦੀ ਹੈ ਕਿ ਇੰਦਰਾ ਗਾਂਧੀ ਤੇ ਉਹਦੀ ਸਲਾਹਕਾਰ ਜੁੰਡਲੀ ਨੇ ਇੱਕ ਤਰ੍ਹਾਂ ਨਾਲ ਉਸੇ ਤਰ੍ਹਾਂ ਹਮਲਾ ਕਰਨ ਦਾ ਪ੍ਰੋਗਰਾਮ ਬਣਾਇਆ ਹੋਇਆ ਸੀ, ਜਿਵੇਂ ਕਿ ਇੱਕ ਦੁਸ਼ਮਣ ਦੇਸ਼ ਉੱਪਰ ਹਮਲਾ ਕਰੀਦਾ ਹੈ। ਦੇਖ ਲਓ, ਇੰਦਰਾ ਗਾਂਧੀ ਦੀ ਸਲਾਹਕਾਰ ਜੁੰਡਲੀ ਵਿੱਚ ਉਹਦਾ ਆਪਣਾ ਵੱਡਾ ਮੁੰਡਾ ਰਾਜੀਵ ਗਾਂਧੀ, ਉਹਦਾ ਆਪਣਾ ਚਚੇਰਾ ਜਾਂ ਕੋਈ ਮਸੇਰਾ ਭਰਾ ਅਰੁਣ ਨਹਿਰੂ, ਕਪੂਰਥਲੇ ਦਾ ਪਤਿਤ ਵਾਰਸ ਅਰੁਣ ਸਿੰਘ, ਡਿਫੈਂਸ ਰਾਜ ਮੰਤਰੀ KP Singh ਦਿਓ, ਇਹ ਲੋਕ ਸੀ। ਵਾਈਟ ਪੇਪਰ 'ਚ ਲਿਖਿਆ ਗਿਆ ਕਿ ਦੇਸ਼ ਦੇ ਨਾਰਮਲ ਕਾਨੂੰਨਾਂ ਨਾਲ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਨੂੰ ਕਾਇਮ ਰੱਖਣਾ ਅਸੰਭਵ ਹੋ ਗਿਆ ਸੀ। ਇਸ ਲਈ ਸਾਰਾ ਕੁਝ ਭੰਗ ਕਰਕੇ ਪੰਜਾਬ ਵਿੱਚ ਫੌਜੀ ਕਾਨੂੰਨ ਨੂੰ ਲਾਗੂ ਕਰਨਾ ਪਿਆ। ਇਹ ਸਭ ਸਰਕਾਰੀ ਬਿਆਨ ਸਨ, ਜਿਵੇਂ ਮਰਜ਼ੀ ਦੇ ਦਿਓ, ਜਿਵੇਂ ਮਰਜ਼ੀ ਬਿਆਨ ਕਰ ਲਿਓ। ਤਾਂ ਉਸ ਸਮੇਂ ਦੇਸ਼ ਦਾ ਰਾਸ਼ਟਰਪਤੀ ਗਿਆਨੀ ਜੈਲ ਸਿੰਘ ਸੀ। 30 ਮਈ 1984 ਨੂੰ ਇੰਦਰਾ ਗਾਂਧੀ ਉਸ ਨੂੰ 1 ਘੰਟੇ ਲਈ ਮਿਲਣ ਗਈ। ਆਪਣੀ ਇਸ 1 ਘੰਟੇ ਦੀ ਮੁਲਾਕਾਤ ਵਿੱਚ ਇੰਦਰਾ ਗਾਂਧੀ ਨੇ ਉਸ ਨਾਲ ਐਸੀ ਇੱਕ ਵੀ ਗੱਲ ਨਹੀਂ ਕੀਤੀ ਸੀ ਕਿ ਉਹ ਫੌਜੀ ਐਕਸ਼ਨ ਕਰਨ ਲਈ ਜਾ ਰਹੀ ਹੈ। ਉਹਨੇ ਬਸ ਇਹੋ ਹੀ ਗੱਲਾਂ ਰਾਸ਼ਟਰਪਤੀ ਨਾਲ ਕੀਤੀਆਂ ਸੀ ਕਿ ਪੰਜਾਬ ਦੇ ਹਾਲਾਤ ਵਿਗੜ ਰਹੇ ਹੈ, ਇਹਨਾਂ ਵਿਗੜੇ ਹਾਲਾਤਾਂ ਨੂੰ ਸੁਧਾਰਨ ਲਈ ਫੌਜ ਨੂੰ ਪੰਜਾਬ 'ਚ ਭੇਜਣਾ ਜ਼ਰੂਰੀ ਹੋ ਗਿਆ ਹੈ, ਰਾਸ਼ਟਰਪਤੀ ਇਹਦੀ ਮਨਜ਼ੂਰੀ ਦੇ ਦੇਣ। ਤਾਂ ਰਾਸ਼ਟਰਪਤੀ ਨੇ ਫੌਜ ਭੇਜਣ ਦੀ ਮਨਜ਼ੂਰੀ ਦੇ ਦਿੱਤੀ। ਖੁਸ਼ਵੰਤ ਸਿੰਘ ਲਿਖਦਾ ਕਿ ਇੰਦਰਾ ਗਾਂਧੀ ਨੇ ਜੇਕਰ ਉਸ ਨੂੰ ਸ੍ਰੀ ਦਰਬਾਰ ਸਾਹਿਬ ਵਿੱਚ ਫੌਜੀ ਐਕਸ਼ਨ ਕਰਨ ਦੀ ਮਾੜੀ ਮੋਟੀ ਵੀ ਗੱਲ ਕੀਤੀ ਹੁੰਦੀ ਤਾਂ ਗਿਆਨੀ ਜੈਲ ਸਿੰਘ ਨੇ ਉਹਨੂੰ ਜ਼ਰੂਰ ਹੀ ਇਸ ਤਰ੍ਹਾਂ ਕਰਨ ਤੋਂ ਰੋਕ ਦੇਣਾ ਸੀ। ਅਸਲ 'ਚ ਇੰਦਰਾ ਗਾਂਧੀ ਐਮਰਜੈਂਸੀ ਦੇ ਸਮੇਂ ਤੋਂ ਹੀ ਅਕਾਲੀਆਂ ਨਾਲ ਖਿਝੀ ਹੋਈ ਸੀ। ਉਹ ਅਕਾਲੀਆਂ ਨੂੰ ਇੱਕ ਸਬਕ ਸਿਖਾਉਣਾ ਚਾਹੁੰਦੀ ਸੀ, ਪਰ ਇਸ ਸਬਕ ਨਾਲ ਅਕਾਲੀਆਂ ਨੂੰ ਕਿੰਨਾ ਕੁ ਸੇਕ ਲੱਗਦਾ ਸੀ ਇਹਦਾ ਉਹਨੂੰ ਪਤਾ ਨਹੀਂ ਸੀ। ਉਹ ਹਰ ਗੱਲ ਹੀ ਆਪਣੇ ਸਿੱਖ ਦੋਸਤਾਂ ਕੋਲੋਂ ਲੁਕਾ ਕੇ ਕਰ ਰਹੀ ਸੀ।
ਜੇਕਰ ਉਹ ਆਪਣੇ ਸਿੱਖ ਸ਼ੁਭ ਚਿੰਤਕਾਂ ਨਾਲ ਸਲਾਹ ਮਸ਼ਵਰਾ ਕਰਕੇ ਤੁਰਦੀ ਜਾਂ ਕਰਦੀ, ਤਾਂ ਪਹਿਲੀ ਗੱਲ ਤਾਂ ਇਹੀ ਪੱਕੀ ਸੀ ਕਿ ਸਿੱਖ ਸ਼ੁਭ ਚਿੰਤਕਾਂ ਨੇ ਉਸ ਨੂੰ ਇਸ ਰਸਤੇ ਤੇ ਪੈਣ ਹੀ ਨਹੀਂ ਦੇਣਾ ਸੀ ਤੇ ਜ਼ਰੂਰ ਹੀ ਉਹਨਾਂ ਨੇ ਕੋਈ ਹੋਰ ਬਦਲ ਸੁਝਾਉਣਾ ਸੀ। ਪਰ ਇੰਦਰਾ ਗਾਂਧੀ ਆਪਣੇ ਸਿੱਖ ਸ਼ੁਭ ਚਿੰਤਕਾਂ ਤੋਂ ਚੋਰੀ-ਚੋਰੀ ਹੀ ਕਰ ਰਹੀ ਸੀ ਸਾਰਾ ਕੁਝ। ਦਿੱਲੀ 'ਚ ਰਾਸ਼ਟਰਪਤੀ ਗਿਆਨੀ ਜੈਲ ਸਿੰਘ ਤੋਂ ਵੱਡਾ ਸਿੱਖ ਸ਼ੁਭ ਚਿੰਤਕ ਉਹਦਾ ਹੋਰ ਕੋਈ ਨਹੀਂ ਸੀ। ਉਹਨੂੰ ਇੰਦਰਾ ਗਾਂਧੀ ਨੇ ਕੁਝ ਵੀ ਨਹੀਂ ਦੱਸਿਆ ਸੀ। ਜੋ ਕੁਝ ਉਹਨੂੰ ਪਤਾ ਲੱਗਿਆ ਸੀ, ਉਹ 8 ਜੂਨ ਨੂੰ ਹੀ ਪਤਾ ਲੱਗਿਆ ਸੀ ਕਿ ਕਦੋਂ ਕਿ ਉਹ ਸਰੋਵਰ ਸ੍ਰੀ ਦਰਬਾਰ ਸਾਹਿਬ ਵਿਖੇ ਗਿਆ ਸੀ। ਤਾਂ ਆਪਣੇ ਸਿੱਖ ਸ਼ੁਭ ਚਿੰਤਕਾਂ ਨੂੰ ਹਨੇਰੇ 'ਚ ਰੱਖਣ ਦਾ ਸਭ ਤੋਂ ਵੱਡਾ ਨੁਕਸਾਨ ਇੰਦਰਾ ਗਾਂਧੀ ਲਈ ਇਹ ਹੋਇਆ ਸੀ ਕਿ ਉਹ ਸਿੱਖ ਸੋਚ ਦਾ ਸਹੀ ਅੰਦਾਜ਼ਾ ਲਾ ਹੀ ਨਹੀਂ ਸਕੀ ਸੀ। ਸਿੱਖ ਦੀ ਸੋਚ ਹੋਰ ਸਭ ਕੁਝ ਸਹਿਣ ਕਰ ਸਕਦੀ ਹੈ, ਪਰ ਉਹ ਸ੍ਰੀ ਅਕਾਲ ਤਖਤ ਸਾਹਿਬ ਉੱਪਰ ਹਮਲਾ ਕਦੇ ਵੀ ਬਰਦਾਸ਼ਤ ਨਹੀਂ ਕਰਦੀ। ਸ੍ਰੀ ਅਕਾਲ ਤਖਤ ਸਾਹਿਬ ਦੀ ਸੁਤੰਤਰ ਸੋਚ ਦਾ ਪ੍ਰਤੀਕ ਹੈ। ਸਿੱਖ ਰਾਜ ਕਰਦੇ ਹੋਣ ਭਾਵੇਂ ਨਾ ਕਰਦੇ ਹੋਣ, ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਸਿੱਖਾਂ ਦਾ ਸ੍ਰੀ ਅਕਾਲ ਤਖਤ ਸਾਹਿਬ ਸਦਾ ਸੁਤੰਤਰ ਹੈ। ਪਰ ਜਦੋਂ ਇਸ ਸਦਾ ਸੁਤੰਤਰ ਸਿੱਖ ਸੰਸਥਾ ਉੱਪਰ ਹੀ ਹਕੂਮਤ ਹਮਲਾ ਕਰਦੀ ਹੈ ਤੇ ਇਸ ਵਾਰ ਨੂੰ ਸਿੱਖ ਦੇ ਜਜ਼ਬਾਤ ਸਹਿਣ ਹੀ ਨਹੀਂ ਕਰ ਸਕਦੇ। ਇੰਦਰਾ ਗਾਂਧੀ ਦੇ ਬਾਡੀਗਾਰਡ ਵੀ, ਜਿਹੜੇ ਕਿ ਇੰਦਰਾ ਗਾਂਧੀ ਦੇ ਕਹਿ ਲਈਏ ਵੀ ਮਜਬੂਰ ਹੋ ਗਏ ਉਹਨੂੰ ਸੋਧਣ ਲਈ, ਇਹ ਗੱਲ ਸਿੱਖ ਸੋਚ ਦਾ ਪ੍ਰਤੱਖ ਪ੍ਰਮਾਣ ਹੈ। ਤੇ ਉਹਨਾਂ ਨੇ ਸ਼ਹੀਦੀਆਂ ਵੀ ਪਾਈਆਂ ਤੇ ਨਾਲ ਇਹਨੂੰ ਸਜ਼ਾ ਦਿੱਤੀ ਇੰਦਰਾ ਗਾਂਧੀ ਨੂੰ। ਹੁਣ ਸਿੱਖਾਂ ਦੀ ਸੋਚ ਦਾ ਦੂਜਾ ਗਲਤ ਅੰਦਾਜ਼ਾ ਇੰਦਰਾ ਗਾਂਧੀ ਤੇ ਉਹਦੀ ਜੁੰਡਲੀ ਨੇ ਇਹ ਲਗਾਇਆ ਸੀ ਕਿ ਉਹ ਇਸ ਗੱਲ ਨੂੰ ਸਮਝ ਨਹੀਂ ਸੀ ਸਕੀ ਕਿ ਸਿੱਖ ਜਦੋਂ ਸ਼ਹਾਦਤ ਦੇਣ ਲਈ ਦ੍ਰਿੜ ਇਰਾਦਾ ਧਾਰ ਲੈਂਦਾ ਹੈ ਤਾਂ ਉਸ ਲਈ ਭੈ ਨਾਂ ਦੀ ਕੋਈ ਵੀ ਚੀਜ਼ ਮੌਤ ਤੋਂ ਨਹੀਂ ਡਰਾ ਸਕਦੀ। ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ ਤੇ ਉਹਨਾਂ ਦੇ ਸਾਥੀਆਂ ਦੀ ਸੋਚ ਹੀ ਇਹ ਸੀ ਕਿ ਉਹ ਸਿੱਖ ਜਗਤ ਨੂੰ ਆਪਣੀਆਂ ਸ਼ਹੀਦੀਆਂ ਦੇ ਕੇ ਦਿਖਾਉਣਾ ਚਾਹੁੰਦੇ ਸੀ। ਅਕਾਲੀ ਲੀਡਰਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਉੱਪਰ ਅਰਦਾਸਾਂ ਕਰ ਕਰਕੇ ਬਾਰ-ਬਾਰ ਤੋੜੀਆਂ ਸੀ। ਇਸ ਗੱਲ ਨੇ ਸੱਚੇ ਸੁੱਚੇ ਸਿੱਖਾਂ ਦੇ ਹਿਰਦੇ ਵਲੂੰਧਰ ਤੇ ਸੀ। ਇਸ ਗੱਲ ਕਰਕੇ ਹੀ ਸੰਤ ਭਿੰਡਰਾਂ ਵਾਲੇ ਅਕਾਲੀ ਲੀਡਰਸ਼ਿਪ ਦੇ ਪਿੱਛੇ ਪਏ ਸੀ। ਹੁਣ ਜਦੋਂ ਕਿ ਫੌਜ ਦੇ ਘੇਰੇ 'ਚ ਘਿਰੇ ਹੋਏ ਸੰਤ ਭਿੰਡਰਾਂ ਵਾਲੇ ਲੜਨ ਮਰਨ ਲਈ ਦ੍ਰਿੜਤਾ ਨਾਲ ਜਮੇ ਬੈਠੇ ਸੀ, ਤਾਂ ਇਸ ਗੱਲ ਨੂੰ ਸਮਝਣ ਦੀ ਲੋੜ ਸੀ। ਫੌਜ ਦੇ ਜਰਨੈਲ ਸੋਚਦੇ ਸਨ ਕਿ ਫੌਜ ਦੇ ਜ਼ਬਰਦਸਤ ਪਏ ਹੋਏ ਘੇਰੇ ਨੂੰ ਦੇਖ ਕੇ ਸੰਤ ਭਿੰਡਰਾਂ ਵਾਲੇ ਡਰ ਜਾਣਗੇ ਤੇ ਆਤਮ ਸਮਰਪਣ ਕਰ ਦੇਣਗੇ। ਉਹਨਾਂ ਦੀ ਇਹ ਸਾਰੀ ਸੋਚ ਅਤੇ ਅੰਦਾਜ਼ਾ ਗਲਤ ਸੀ। ਇਸ ਸਮੇਂ ਤਾਂ ਉਹ ਸ਼ਹਾਦਤਾਂ ਦੇਣ ਲਈ ਸਗੋਂ ਹੋਰ ਵੀ ਜ਼ਿਆਦਾ ਦ੍ਰਿੜਚਿੱਤ ਹੋ ਗਏ ਸੀ। ਜਿਸ ਸਰਕਾਰ ਨੂੰ ਜਾਂ ਜਿਸ ਵੀ ਹਾਕਮ ਨੂੰ ਸਿੱਖ ਦੀ ਇਸ ਸੋਚ ਦੀ ਜਾਣਕਾਰੀ ਨਹੀਂ ਹੈ, ਉਹ ਕਦੇ ਵੀ ਸਿੱਖਾਂ ਬਾਰੇ ਸਹੀ ਅੰਦਾਜ਼ੇ ਨਹੀਂ ਲਾ ਸਕਦਾ। ਇਸ ਤਰ੍ਹਾਂ ਜਿਵੇਂ ਇੰਦਰਾ ਗਾਂਧੀ ਸਿੱਖਾਂ ਬਾਰੇ ਗਲਤ ਅੰਦਾਜ਼ੇ ਲਗਾ ਰਹੀ ਸੀ, ਉਸੇ ਤਰ੍ਹਾਂ ਉਹਦੇ ਫੌਜੀ ਜਰਨੈਲ ਗਲਤ ਅੰਦਾਜ਼ੇ ਲਾ ਰਹੇ ਸਨ। ਅਸਲ 'ਚ ਫੌਜ ਨੂੰ ਅਜਿਹੀ ਸਿੱਖਿਆ ਦਿੱਤੀ ਹੀ ਨਹੀਂ ਜਾਂਦੀ ਜਿਸ ਰਾਹੀਂ ਉਹ ਆਪਣੇ ਦੁਸ਼ਮਣ ਦੀ ਧਾਰਮਿਕ ਸੋਚ ਨੂੰ ਪਰਖ ਸਕਦੇ ਹੋਣ। ਸ੍ਰੀ ਅਕਾਲ ਤਖਤ ਸਾਹਿਬ ਉੱਪਰ ਮੁਕਾਬਲਾ ਕਰਨ ਵਾਲੇ ਸੂਰਬੀਰ ਸਿੰਘ ਫੌਜੀਆਂ ਵਰਗੇ ਫੌਜੀ ਤਾਂ ਹੈ ਨਹੀਂ ਸਨ। ਇਹ ਤਾਂ ਆਪਣੇ ਗੁਰੂ ਗ੍ਰੰਥ ਸਾਹਿਬ ਅੱਗੇ ਲੜ ਮਰ ਕੇ ਸ਼ਹੀਦ ਹੋਣ ਦੀ ਅਰਦਾਸ ਕਰ ਚੁੱਕੇ ਸਨ। ਅਰਦਾਸ ਕਰਨ ਤੋਂ ਬਾਅਦ ਸਿੱਖ ਦੇ ਅੰਗ ਸੰਗ ਸਿੱਖ ਦਾ ਗੁਰੂ ਹੁੰਦਾ, ਮਤਲਬ ਕਿ ਅਰਦਾਸ ਕਰਨ ਤੋਂ ਬਾਅਦ ਸਿੱਖ ਅਤੇ ਗੁਰੂ ਇੱਕ ਮਿੱਕ ਹੋ ਜਾਂਦੇ।
ਇਸ ਸਮੇਂ ਜਿੱਤ ਜਾਂ ਮੌਤ ਗੁਰੂ ਦੀ ਹੁੰਦੀ ਹੈ। ਸਿੱਖ ਤਾਂ ਕਿਸੇ ਕਹਿ ਲਈਏ ਪਾਸੇ ਰਹਿੰਦੇ ਹੀ ਨਹੀਂ। ਇਸ ਤਰ੍ਹਾਂ ਦੀ ਟ੍ਰੇਨਿੰਗ ਤਾਂ ਫੌਜ ਨੂੰ ਦਿੱਤੀ ਨਹੀਂ ਜਾਂਦੀ, ਪਰ ਇਸ ਤਰ੍ਹਾਂ ਦੀ ਟ੍ਰੇਨਿੰਗ ਸਿੱਖ ਨੂੰ ਅੰਮ੍ਰਿਤ ਛਕਾਉਣ ਵੇਲੇ ਹੀ ਮਿਲ ਜਾਂਦੀ ਹੈ, ਜਦੋਂ ਕਿ ਉਹ ਅੰਮ੍ਰਿਤ ਛਕ ਕੇ ਆਪਣੇ ਗੁਰੂ ਨਾਲ ਇੱਕਮਿੱਕ ਹੋ ਜਾਂਦਾ। ਮੁਕਾਬਲਾ ਕਰਨ ਵਾਲੇ ਸੂਰਬੀਰ ਸਿੰਘ ਆਪਣੇ ਗੁਰੂ ਨਾਲ ਇੱਕਮਿੱਕ ਹੋਈ ਬੈਠੇ ਸੀ। ਫੌਜੀ ਜਰਨੈਲਾਂ ਅਤੇ ਇੰਦਰਾ ਗਾਂਧੀ ਸਮਝ ਰਹੀ ਸੀ ਕਿ ਤੋਪਾਂ ਦੇ 2-4 ਫਾਇਰ ਕਰਕੇ ਚਾਰੇ ਪਾਸੇ ਅੱਗ ਫੈਲਾ ਦਿੱਤੀ ਗਈ ਤਾਂ ਇਹ ਸਿੰਘ ਅੰਦਰੋਂ ਕਹਿ ਲਈਏ ਵੀ ਸਰੈਂਡਰ ਕਰਨ ਲਈ ਬਾਹਰ ਭੱਜੇ ਆਉਣਗੇ। ਇਹੀ ਤਾਂ ਇੰਦਰਾ ਗਾਂਧੀ ਤੇ ਫੌਜੀ ਜਰਨੈਲਾਂ ਦੀ ਸਭ ਤੋਂ ਵੱਡੀ ਗਲਤੀ ਸੀ। ਸਿੰਘਾਂ ਨੇ ਤਾਂ ਸ਼ਹੀਦੀਆਂ ਪਾਉਣੀਆਂ ਹੀ ਪਾਉਣੀਆਂ ਸੀ। ਹਾਂ, ਇੱਕ ਗੱਲ ਜਨਰਲ ਸੁਬੇਗ ਸਿੰਘ ਨੇ ਕਰਕੇ ਜ਼ਰੂਰ ਦਿਖਾਉਣੀ ਸੀ ਕਿ ਪਹਿਲਾਂ ਇੱਕ ਵਾਰ ਭਾਰਤੀ ਫੌਜੀਆਂ ਦੀਆਂ ਗੋਡੀਆਂ ਜ਼ਰੂਰ ਲਵਾਉਣੀਆਂ ਸੀ, ਗੋਡੀਆਂ ਲਵਾ ਕੇ ਹੀ ਫਿਰ ਸ਼ਹੀਦੀਆਂ ਪਾਉਣੀਆਂ ਸੀ, ਤੇ ਉਹ ਗੱਲ ਉਹਨਾਂ ਨੇ ਕਰਕੇ ਦਿਖਾਈ। ਤਾਂ ਕੁਦਰਤ ਨੇ ਜਨਰਲ ਸੁਬੇਗ ਸਿੰਘ ਨੂੰ ਐਸਾ ਤੇਜ਼ ਦਿਮਾਗ ਦਿੱਤਾ ਸੀ ਕਿ ਉਹ ਜਿਹੜੇ ਵੀ ਜੰਗ ਦੇ ਮੈਦਾਨ 'ਚ ਜਾਂਦੇ ਸੀ, ਉੱਥੇ ਹੀ ਉਹਦੇ ਨਾਂ ਦੀਆਂ ਧੁੰਮਾਂ ਪੈ ਜਾਂਦੀਆਂ ਸੀ। ਉਹ ਭਾਰਤੀ ਫੌਜ ਦੇ ਮੇਜਰ ਜਰਨੈਲ ਸਨ। ਜਦੋਂ ਕਿ ਉਹਨਾਂ ਨੂੰ ਪਾਕਿਸਤਾਨ ਨਾਲ ਬੰਗਲਾਦੇਸ਼ ਦੀ ਲੜਾਈ ਲੜਨ 1971 ਦਾ ਮੌਕਾ ਮਿਲਿਆ ਸੀ। ਉਹਦੀ ਅਗਵਾਈ ਹੇਠ ਫੌਜ ਨੇ ਭਾਰਤੀ ਬੰਗਾਲੀ ਤੇ ਬੰਗਲਾਦੇਸ਼ੀ ਬੰਗਾਲੀ ਸਿਪਾਹੀਆਂ ਦੀ ਮੁਕਤੀ ਬਾਹਿਨੀ ਬਣਾ ਦਿੱਤੀ ਸੀ। ਮੁਕਤੀ ਬਾਹਿਨੀ ਦੇ ਇਹ ਸਾਰੇ ਸਿਪਾਹੀ ਮੁਸਲਮਾਨੀ ਭੇਸ 'ਚ ਸੀ। ਸੁਬੇਗ ਸਿੰਘ ਨੇ ਵੀ ਆਪਣਾ ਭੇਸ ਮੁਸਲਮਾਨੀ ਬਣਾ ਲਿਆ ਸੀ ਅਤੇ ਬੰਗਾਲੀ ਸਿੱਖ ਲਈ ਸੀ। ਨਾਂ ਸੁਬੇਗ ਸਿੰਘ ਤੋਂ ਬਦਲ ਕੇ ਸ਼ਾਹ ਬੇਗ ਰੱਖ ਲਿਆ ਸੀ। 5-7 ਦਿਨਾਂ ਦੀ ਲੜਾਈ ਵਿੱਚ ਢਾਕੇ ਦੇ ਆਲੇ ਦੁਆਲੇ ਸ਼ਾਹ ਬੇਗ ਨੇ ਮੁਕਤੀ ਬਾਹਿਨੀ ਨਾਲ ਐਸਾ ਘੇਰਾ ਪਾ ਲਿਆ ਸੀ ਕਿ ਚਾਰੇ ਪਾਸੇ ਸ਼ਾਹ ਬੇਗ ਹੀ ਸ਼ਾਹ ਬੇਗ ਹੋ ਗਈ ਸੀ। ਅਖੀਰ ਨੂੰ ਇਸੇ ਸ਼ਾਹ ਬੇਗ ਨੇ ਤਕਰੀਬਨ 1 ਲੱਖ ਪਾਕਿਸਤਾਨੀ ਫੌਜੀਆਂ ਨੂੰ ਹਥਿਆਰ ਸੁੱਟਣ ਲਈ ਮਜਬੂਰ ਕੀਤਾ ਸੀ। ਪਰ ਦੋਸਤੋ, ਹੁਣ 1984 ਦੇ ਵਿੱਚ ਸ਼ਾਹ ਬੇਗ ਸ਼ਾਹ ਬੇਗ ਨਹੀਂ ਰਿਹਾ ਸੀ। ਹੁਣ ਉਹ ਅੰਮ੍ਰਿਤ ਛਕ ਕੇ ਸਰਦਾਰ ਸੁਬੇਗ ਸਿੰਘ ਬਣ ਗਿਆ ਸੀ। ਜੇ ਉਹ ਚਾਹੁੰਦਾ ਅਤੇ ਆਪਣੀ ਜੰਗੀ ਨੀਤੀ ਨਾਲ ਭਾਰਤ ਸਰਕਾਰ ਦੇ ਖਿਲਾਫ ਗੁਰੀਲਾ ਲੜਾਈ ਕਰਦਾ ਤਾਂ ਇੱਥੇ ਹੀ ਉਹਨੇ ਇੱਕ ਨਵਾਂ ਬੰਗਲਾਦੇਸ਼ ਬਣਾ ਕੇ ਹਟਣਾ ਸੀ। ਪਰ ਉਹ ਆਪਣੇ ਮਾਰਗਦਰਸ਼ਕ ਸੰਤ ਭਿੰਡਰਾਂ ਵਾਲੇ ਦੀ ਕਮਾਂਡ ਹੇਠ ਸੀ। ਸੰਤ ਜੀ ਨੇ ਉਹਨਾਂ ਨੂੰ ਇਹੀ ਤਾਕੀਦ ਕੀਤੀ ਸੀ ਕਿ ਪਾਉਣੀਆਂ ਉਹਨਾਂ ਨੇ ਸ਼ਹੀਦੀਆਂ ਹੀ ਨੇ, ਕਿਉਂਕਿ ਉਹਨਾਂ ਨੇ ਸਿੱਖ ਜਗਤ ਨੂੰ ਸ਼ਹੀਦੀਆਂ ਪਾ ਕੇ ਦਿਖਾਉਣਾ। ਹਾਂ, ਸ਼ਹੀਦੀਆਂ ਪਾਉਣ ਤੋਂ ਪਹਿਲਾਂ ਫੌਜ ਦੀਆਂ ਗੋਡੀਆਂ ਜ਼ਰੂਰ ਲਵਾ ਦੇਣੀਆਂ। ਜਨਰਲ ਸੁਬੇਗ ਸਿੰਘ ਇਸ ਲਈ ਬਚਨਬੱਧ ਸੀ। ਜਿੰਨੇ ਵੀ ਕਮਾਂਡੋਜ਼ ਘੰਟਾ ਘਰ ਵਾਲੇ ਦਰਵਾਜ਼ੇ ਵਿੱਚੋਂ ਦੀ ਕਰਾਲਿੰਗ ਕਰਦੇ ਹੋਏ ਪੌੜੀਆਂ ਉਤਰੇ ਸਨ, ਸਭ ਦੇ ਸਭ ਦੀਆਂ ਲੱਤਾਂ ਗੋਡਿਆਂ ਤੱਕ ਉਡਾ ਦਿੱਤੀਆਂ ਗਈਆਂ ਸੀ। ਇੱਕ ਵੀ ਕਮਾਂਡੋ ਨੂੰ ਦਰਵਾਜ਼ੇ ਵਿੱਚੋਂ ਦੀ ਲੰਘ ਕੇ ਸਰੋਵਰ ਤੱਕ ਜਾਣ ਨਹੀਂ ਦਿੱਤਾ ਸੀ ਇਹਨਾਂ ਨੇ। ਜਿੰਨੇ ਵੀ ਕਮਾਂਡੋਜ਼ ਨੂੰ ਰਾਤ ਨੂੰ ਹੈਲੀਕਾਪਟਰਾਂ ਰਾਹੀਂ ਸ੍ਰੀ ਦਰਬਾਰ ਸਾਹਿਬ ਦੀ ਛੱਤ ਉੱਪਰ ਉਤਾਰਨ ਦੀ ਕੋਸ਼ਿਸ਼ ਕੀਤੀ ਗਈ ਸੀ, ਉਹਨਾਂ ਸਭ ਨੂੰ ਧਰਤੀ ਤੇ ਅਸਮਾਨ ਵਿੱਚ ਹੀ ਫੁੰਡ ਦਿੱਤਾ ਗਿਆ ਸੀ। ਕਿਸੇ ਵੀ ਤਰੀਕੇ ਨਾਲ ਕੋਈ ਵੀ ਕਮਾਂਡੋ ਸਰੋਵਰ ਵਿੱਚੋਂ ਡੱਡੂ ਡੁਬਕੀਆਂ ਲਗਾ ਕੇ, ਕਹਿ ਲਈਏ ਫਰੋਗਮੈਨ, ਅੰਦਰ ਨਹੀਂ ਸੀ ਜਾ ਸਕਿਆ। ਭਾਰਤੀ ਜਰਨੈਲਾਂ ਨੇ ਆਪਣੇ ਕਮਾਂਡੋਜ਼ ਨੂੰ ਸਰੋਵਰ ਵਿੱਚ ਡੱਡੂ ਡੁਬਕੀਆਂ ਮਾਰ ਕੇ ਹੀ ਸਰੋਵਰ ਨੂੰ ਤੈਰ ਕੇ ਲੰਘ ਜਾਣ ਦੀ ਟ੍ਰੇਨਿੰਗ ਦਿੱਤੀ ਸੀ। ਘੇਰਾ ਪਾਉਣ ਵਾਲੇ ਜਰਨੈਲ ਸਭ ਤੋਂ ਵੱਧ ਜਨਰਲ ਸੁਬੇਗ ਸਿੰਘ ਤੋਂ ਹੀ ਡਰਦੇ ਸੀ, ਕਿਉਂਕਿ ਉਹ ਉਹਦੀਆਂ ਗੁਰੀਲਾ ਤੇ ਗੁੱਝੀਆਂ ਤਕਨੀਕਾਂ ਨੂੰ ਭਲੀ ਭਾਂਤ ਜਾਣਦੇ ਸੀ। ਤਾਂ ਭਾਰਤੀ ਜਰਨੈਲਾਂ ਨੂੰ ਇੱਥੋਂ ਤੱਕ ਉਮੀਦ ਸੀ ਕਿ ਜਨਰਲ ਸੁਬੇਗ ਸਿੰਘ ਖੁਦ ਵੀ ਬਾਹਰ ਨਿਕਲ ਕੇ ਉਹਨਾਂ ਦੀ ਮਾਰ ਤੋਂ ਭੱਜ ਕੇ ਜਾ ਸਕਦਾ ਅਤੇ ਉਹ ਸੰਤ ਭਿੰਡਰਾਂ ਵਾਲਿਆਂ ਨੂੰ ਵੀ ਭਜਾ ਕੇ ਲਿਜਾ ਸਕਦਾ। ਇਸੇ ਕਰਕੇ ਇੰਦਰਾ ਗਾਂਧੀ ਲਗਾਤਾਰ ਫੌਜੀ ਜਰਨੈਲਾਂ ਨੂੰ ਵਾਰਨਿੰਗਾਂ ਦੇ ਰਹੀ ਸੀ ਕਿ ਸੰਤ ਜਰਨੈਲ ਸਿੰਘ ਕੋ ਔਰ ਜਨਰਲ ਸੁਬੇਗ ਸਿੰਘ ਕੋ ਜੀਤਾ ਹੀ ਗ੍ਰਿਫਤਾਰ ਕਰਨਾ ਹੈ। ਇਹੀ ਗੱਲ ਜਰਨੈਲਾਂ ਨੂੰ ਚਿੰਤਾ 'ਚ ਪਾ ਰਹੀ ਸੀ ਕਿ ਉਹ ਜਨਰਲ ਸੁਬੇਗ ਸਿੰਘ ਨੂੰ ਜਿਉਂਦੇ ਜੀ ਫੜ ਹੀ ਨਹੀਂ ਸੀ ਸਕਦੇ। ਤਾਂ ਦੋਸਤੋ, ਇਹ ਸੀ ਅੱਜ ਦੀ ਵੀਡੀਓ। ਹੁਣ ਅੱਗੇ ਕੀ ਹੁੰਦਾ ਜੰਗ ਦੇ ਵਿੱਚ ਦੱਸਾਂਗੇ ਤੁਹਾਨੂੰ ਅਗਲੇ ਭਾਗ ਦੇ ਵਿੱਚ। ਉਦੋਂ ਤੱਕ ਦਿਓ ਆਗਿਆ। ਅੱਗੇ ਕਿਵੇਂ ਪਟਾਕੇ ਪੈਂਦੇ ਆ 4, 5, 6 ਜੂਨ ਤੋਂ ਤੇ 8 ਜੂਨ ਤੱਕ ਦੀ ਸਾਰੀ ਕਹਾਣੀ ਦੱਸਾਂਗੇ। ਉਦੋਂ ਤੱਕ ਦਿਓ ਆਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।